ਉਹ ਗੱਲ ਇਸ ਤਰ੍ਹਾਂ ਹੈ, ਇਹ ਇੱਕ ਨੌਜਵਾਨ ਜਿਹੜਾ ਸੀ ਜਿਹਨੇ ਆਪਣੀ ਮਾਂ ਬੋਲੀ ਦੇ ਜ਼ਰੀਏ ਪੰਜਾਬ ਦਾ ਨਾਂ ਆਪਣੇ ਗੀਤਾਂ ਦੇ ਜ਼ਰੀਏ ਦੁਨੀਆ ਭਰ 'ਚ ਰੋਸ਼ਨ ਕੀਤਾ ਸੀ। ਇੱਕ ਬਹੁਤ ਵੱਡਾ ਆਈਕੋਨਿਕ ਫਿਗਰ ਸੀ ਜਿਹਨੂੰ ਹਰ ਪੰਜਾਬੀ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ, ਔਰਤਾਂ ਤੋਂ ਲੈ ਕੇ ਆਦਮੀਆਂ ਤੱਕ ਸਾਰੇ ਪਸੰਦ ਕਰਦੇ ਸੀ। ਸਿੱਧੂ ਮੂਸੇਵਾਲੇ ਦੀ ਜਿਹੜੀ ਕਾਬਲੀਅਤ ਸੀ, ਉਹਦੀ ਸ਼ੋਹਰਤ ਜਿਹੜੀ ਸੀ, ਉਹ ਨਿਰੀ ਪੰਜਾਬ ਜਾਂ ਹਿੰਦੁਸਤਾਨ ਦੀ ਸਰਹੱਦਾਂ ਤੱਕ ਹੀ ਨਹੀਂ, ਦੁਨੀਆ ਭਰ ਦੇ ਵਿੱਚ ਜਿੱਥੇ ਪੰਜਾਬੀ ਬੋਲਣ ਵਾਲੇ ਪੰਜਾਬੀ ਜਗਤ ਦੇ ਲੋਕ ਰਹਿੰਦੇ ਸੀ, ਜਿਨ੍ਹਾਂ ਦੀ ਮਾਂ ਬੋਲੀ ਪੰਜਾਬੀ ਸੀ, ਤੇ ਤੁਸੀਂ ਹੈਰਾਨ ਹੋਵੋਗੇ ਦੁਨੀਆ ਭਰ 'ਚ ਕਈ ਲੋਕ ਜਿਹੜੇ ਪੰਜਾਬੀ ਨੂੰ ਫੋਲੋ ਵੀ ਨਹੀਂ ਸੀ ਕਰ ਸਕਦੇ, ਜਿਹੜੇ ਬੋਲ ਵੀ ਨਹੀਂ ਸਕਦੇ, ਉੱਥੋਂ ਤੱਕ ਉਹਨਾਂ ਦੀ ਇੱਕ ਮਸ਼ਹੂਰੀ ਸੀ ਬਹੁਤ ਜ਼ਿਆਦਾ। ਤੋ ਅੱਜ ਮੈਨੂੰ ਇਸ ਗੱਲ ਦਾ ਫਖਰ ਹੈ ਕਿ ਸਾਡੀ ਪਾਰਟੀ ਨਾਲ ਇਹ ਨੌਜਵਾਨ ਇੱਕ ਪਾਸੇ ਉਹਨਾਂ ਨੂੰ ਸਾਡੀ ਸੋਚ ਦੇ ਨਾਲ ਵੀ ਜੁੜੇ ਸਨ, ਉਹਨਾਂ ਦੇ ਜਾਣ ਦਾ ਸਾਨੂੰ ਬਹੁਤ ਗਹਿਰਾ ਦੁੱਖ ਹੈ। ਤੇ ਮੈਂ ਅੱਜ ਇਸ ਮੌਕੇ ਤੋਂ ਭਗਵੰਤ ਮਾਨ ਚੀਫ ਮਿਨਿਸਟਰ ਪੰਜਾਬ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਮਾਨ ਸਾਹਿਬ, ਕੱਲ੍ਹ ਹੀ ਇੱਕ ਨੌਜਵਾਨ ਪੰਜਾਬ ਦੀ ਬੱਚੀ ਨੇ, ਜੈਨੀ ਜੌਹਲ ਜਿਹਦਾ ਨਾਂ ਹੈ, ਉਹਨੇ ਇੱਕ ਗੀਤ ਲਿਖਿਆ ਜਿਹੜਾ ਮੈਨੂੰ ਬਹੁਤ ਅਫਸੋਸ ਹੋਇਆ ਜਾਣ ਕੇ ਕਿ ਅੱਜ ਤੁਹਾਡੀ ਸਰਕਾਰ ਨੇ ਤੁਹਾਡੇ ਕਹਿਣ ਤੇ ਉਹ YouTube ਤੋਂ ਜਿਹੜਾ ਉਹਦਾ ਗੀਤ ਹੈ ਉਹਨੂੰ ਬੈਨ ਕਰਵਾ ਦਿੱਤਾ। ਸਾਰਿਆਂ ਨਾਲੋਂ ਪਹਿਲੇ ਤੇ ਸਮੁੱਚਾ ਜਗਤ ਭਗਵੰਤ ਮਾਨ ਜੀ ਤੁਹਾਡੇ ਕੋਲੋਂ ਤੇ ਤੁਹਾਡੇ CMO ਚੋਂ ਇਸ ਗੱਲ ਦੀ ਕਲੈਰੀਫਿਕੇਸ਼ਨ ਮੰਗਦਾ ਕਿ ਇਹ ਜਿਹੜਾ YouTube ਤੋਂ ਗੀਤ ਉਤਾਰਿਆ ਗਿਆ, ਇਹਨੂੰ ਬੈਨ ਕੀਤਾ ਗਿਆ, ਕੀ ਤੁਸੀਂ ਕਰਵਾਇਆ? ਆਪਣੀ ਕਲੈਰੀਫਿਕੇਸ਼ਨ ਦਿਓ। ਜੇ ਨਹੀਂ ਕਲੈਰੀਫਿਕੇਸ਼ਨ ਦਿਓਗੇ ਤਾਂ ਉਹਦਾ ਮਤਲਬ ਹੈ ਕਿ ਤੁਸੀਂ ਵੀ ਇਸੇ ਖਿੱਤੇ ਚੋਂ ਨਿਕਲੇ ਹੋ।
ਤੁਸੀਂ ਵੀ ਇੱਕ ਸਟੇਜ ਆਰਟਿਸਟ ਹੋ। ਕਿਸੇ ਟਾਈਮ ਤੇ ਤੁਸੀਂ ਬਦਲਾਵ ਦੀ ਗੱਲ ਕੀਤੀ, ਪੰਜਾਬੀ ਮਾਂ ਬੋਲੀ ਦੀ ਗੱਲ ਕੀਤੀ। ਅੱਜ ਤੁਸੀਂ ਕਿਉਂਕਿ ਤੁਹਾਡੀ ਪਾਲਿਸੀਜ਼ ਦੇ ਖਿਲਾਫ, ਤੁਹਾਡੀ ਸਰਕਾਰ ਦੀ ਪਾਲਿਸੀਜ਼ ਦੇ ਖਿਲਾਫ ਇਹ ਗੀਤ ਬੜੇ ਸੁਚੱਜੇ ਢੰਗ ਨਾਲ ਲਿਖਿਆ ਗਿਆ। ਅੱਜ ਤੁਸੀਂ ਪੰਜਾਬੀਆਂ ਦੀ ਜ਼ੁਬਾਨ ਨੂੰ ਹਿੰਦੁਸਤਾਨ ਦੇ ਵਿੱਚ ਦਬਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਇਹਨੂੰ ਸਖਤ ਸ਼ਬਦਾਂ ਦੇ ਨਾਲ ਮੈਂ ਵੀ ਤੇ ਮੇਰੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਤੇ ਸਮੁੱਚਾ ਪੰਜਾਬੀ ਜਗਤ ਇਸ ਦੀ ਵਿਰੋਧਤਾ ਕਰੇ।
ਜਿਵੇਂ
ਅਸੀਂ ਆਪਣੀ ਨੌਜਵਾਨ ਬੇਟੀ ਜਿਹਨੇ ਗੀਤ ਗਾਇਆ ਤੇ ਲਿਖਿਆ, ਅਸੀਂ ਉਹਦੀ ਪਿੱਠ ਪਿੱਛੇ ਹਾਂ। ਭਗਵੰਤ ਮਾਨ ਜੀ ਨੂੰ ਮੈਂ ਇਹ ਗੱਲ ਸਮਝਾ ਦੇਣਾ ਚਾਹੁੰਦਾ, ਭਗਵੰਤ ਮਾਨ ਜੀ, ਇਸ ਢੰਗ ਦੇ ਨਾਲ ਇਹ ਜਿਹੜੀਆਂ ਤੁਹਾਡੀਆਂ ਪਾਲਿਸੀਜ਼ ਹੈ ਨੇ, ਪੰਜਾਬੀਆਂ ਨੇ ਹਜ਼ਾਰਾਂ ਸਾਲਾਂ ਤੋਂ ਜਿਨ੍ਹਾਂ ਲੋਕਾਂ ਨੇ ਇਹਨਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ, ਹਮੇਸ਼ਾ ਤਗੜੇ ਹੋ ਕੇ ਉਹਦਾ ਮੁਕਾਬਲਾ ਕੀਤਾ ਤੇ ਜਿੱਤ ਪ੍ਰਾਪਤ ਕੀਤੀ। ਜੇ ਤੁਸੀਂ ਇਹ ਕੰਮ ਕਰੋਗੇ ਤੇ ਵੱਡੇ ਪੈਮਾਨੇ ਤੇ ਤੁਹਾਡੇ ਖਿਲਾਫ ਜਾਏਗੀ। ਤੋ ਮੈਂ ਅੱਜ ਸਿੱਧੂ ਮੂਸੇਵਾਲਾ ਜੀ ਦੇ ਪਿਤਾ ਵੀ, ਉਹਨਾਂ ਦੇ ਮਾਤਾ ਜੀ ਦੀ ਵੀ ਗੱਲ ਸੁਣੀ ਹੈ ਕਿ ਨੌਜਵਾਨ ਬੱਚੀ ਨੇ ਉਹਨਾਂ ਨੂੰ ਟੈਲੀਫੋਨ ਕਰਕੇ ਕਿਹਾ ਕਿ ਪੰਜਾਬ ਸਰਕਾਰ ਦੇ ਚੰਦ ਅਫਸਰ ਟੈਲੀਫੋਨ ਕਰਕੇ ਉਹਨਾਂ ਨੂੰ ਕਹਿੰਦੇ ਰਹੇ ਨੇ ਕਿ ਤੁਹਾਡੇ ਖਿਲਾਫ ਅਸੀਂ ਇਹੋ ਜਿਹੀ FIR ਦਰਜ ਕਰਾਂਗੇ, ਇਹੋ ਜਿਹਾ ਕੇਸ ਦਰਜ ਕਰਾਂਗੇ ਕਿ ਤੁਹਾਡੀ ਜ਼ਮਾਨਤ ਨਹੀਂ ਹੋ ਸਕੇਗੀ। ਤਾਂ ਮੇਰੇ ਵੱਲੋਂ ਪੰਜਾਬ ਸਰਕਾਰ ਨੂੰ ਇਸ ਗੱਲ ਦੀ ਵਾਰਨਿੰਗ ਹੈ, ਇਹਦੇ ਤੋਂ ਬਾਜ਼ ਆਓ ਇਸ ਗੱਲ ਤੋਂ। ਜੇ ਤੁਸੀਂ ਇਸ ਕਿਸਮ ਦਾ ਕੋਈ ਕੰਮ ਕਰੋਗੇ ਤੇ ਇੰਡੀਅਨ ਨੈਸ਼ਨਲ ਕਾਂਗਰਸ ਤੇ ਸਮੁੱਚਾ ਪੰਜਾਬੀ ਜਗਤ, ਜਿਹੜੀ ਜੈਨੀ ਜੌਹਲ ਹੈ ਸਾਡੀ ਨੌਜਵਾਨ ਬੱਚੀ, ਉਹਦੀ ਪਿੱਠ ਪਿੱਛੇ ਰਹੇਗਾ। ਤੇ ਮੈਂ ਇਹਦੀ ਇਸ ਗੀਤ ਦੀ ਪ੍ਰੋੜਤਾ ਵੀ ਕਰਨਾ ਤੇ ਗੱਲ ਵੀ ਕਹਿਣਾ ਚਾਹੁੰਦਾ ਕਿ ਬਿਲਕੁਲ ਸੱਚ ਹੈ ਕਿ ਉਹਨਾਂ ਦੇ ਘਰ ਦੇ ਵਿੱਚ ਵੈਣ ਪਈ ਹੈ। ਪੰਜਾਬੀ ਜਗਤ ਦੇ ਵਿੱਚ ਅੱਜ ਜੋ ਹਾਲ ਹੋ ਰਿਹਾ ਸਾਡੇ ਨੌਜਵਾਨ ਬੱਚਿਆਂ ਦਾ, ਵੱਡੇ ਪੈਮਾਨੇ ਤੇ ਪਿੰਡਾਂ ਦੇ ਵਿੱਚ ਬੈਨਰ ਲੱਗ ਕੇ ਨਸ਼ਾ ਵਿਕ ਰਿਹਾ, ਬੈਨਰ ਲੱਗ ਕੇ। ਤੇ ਤੁਹਾਡੀ ਐਡਮਿਨਿਸਟ੍ਰੇਸ਼ਨ ਤੇ ਤੁਹਾਡੀ ਸਰਕਾਰ ਇੱਕ ਫੇਲੀਅਰ ਸਾਬਤ ਹੋਈ। ਨਾ ਤੁਸੀਂ ਬਰਗਾੜੀ, ਨਾ ਬਹਿਬਲ ਕਲਾਂ, ਨਾ ਕੋਟਕਪੂਰਾ, ਨਾ ਸਾਡੇ ਨੌਜਵਾਨ ਵੀਰ ਜਿਨ੍ਹਾਂ ਦੀ ਸ਼ਹਾਦਤਾਂ ਹੋਈਆਂ ਨੇ ਆਪਣੀ ਧਰਮ ਦੀ ਖਾਤਰ, ਆਪਣੀ ਇਸ ਪਹਿਚਾਨ ਨੂੰ ਦੀ ਰਖਵਾਲੀ ਕਰਦੇ ਹੋਏ, ਨਾ ਉਹਨਾਂ ਨੂੰ ਤੁਸੀਂ ਜਸਟਿਸ ਦੇ ਸਕੇ ਹੋ, ਨਾ ਤੁਸੀਂ ਸਿੱਧੂ ਮੂਸੇਵਾਲੇ ਨੂੰ ਅੱਜ ਦੇ ਦਿਨ ਤੱਕ ਜਸਟਿਸ ਦੇ ਸਕੇ ਹੋ। ਸਗੋਂ ਤੁਸੀਂ ਜਸਟਿਸ ਤੇ
ਰਾਏ ਹੱਟ ਤੇ ਜੋ ਅੱਜ ਸਿੱਧੂ ਮੂਸੇਵਾਲੇ ਜੀ ਦਾ ਇੱਕ ਸਟੈਚੂ ਲਗਵਾਇਆ, ਹਲਕੇ ਦਾ ਪਿਆਰ ਔਰ ਜੋ ਸਾਡੇ ਮਿਊਜ਼ਿਕ ਇੰਡਸਟਰੀ ਵਿੱਚ ਘਾਟਾ ਹੋ ਚੁੱਕਾ ਨਾ ਪੂਰਾ ਹੋਣ ਕਾਰਨ ਮੇਰੇ ਪੁੱਤਰ ਅਤੇ ਮੇਰੇ ਭਰਾਵਾਂ ਦੇ ਸਹਿਯੋਗ ਨਾਲ ਔਰ ਮੇਰੇ ਫਾਦਰ ਸਾਹਿਬ ਦੇ ਸਹਿਯੋਗ ਨਾਲ ਜੋ ਮੈਂ ਰਾਏ ਹੱਟ ਤੇ ਸਟੈਚੂ ਲਵਾਇਆ, ਉਹਦੀ ਯਾਦਦਾਸ਼ਤ ਵਿੱਚ ਅੱਜ ਜੋ ਮੇਰੇ ਨਾਲ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਉਹਨਾਂ ਨੇ ਆਪ ਆਪਣੇ ਆ ਕੇ ਹੱਥਾਂ ਨਾਲ ਸਿੱਧੂ ਮੂਸੇਵਾਲਾ ਜੀ ਨੂੰ ਫੁੱਲ ਭੇਟ ਕੀਤੇ ਨੇ ਤੇ ਆਉਣ ਵਾਲੇ ਇੱਕ ਸਰਕਾਰ ਨੂੰ ਮੈਸੇਜ ਵੀ ਦਿੱਤਾ ਕਿ ਜੋ ਉਹਦਾ ਹੱਕ ਆ ਉਹਨੂੰ ਦਵਾਇਆ ਜਾਵੇ, ਜੋ ਉਹਦਾ ਘਾਟਾ ਉਹ ਪੂਰਾ ਕੀਤਾ ਜਾਵੇ। ਘਾਟਾ ਤਾਂ ਨਹੀਂ ਪੂਰਾ ਹੋ ਸਕਦਾ, ਪਰ ਜੋ ਆਉਣ ਵਾਲਾ ਸਰਕਾਰਾਂ ਨੇ ਜੋ ਉਹਨਾਂ ਦਾ ਇਨਸਾਫ ਨਾ ਮਿਲਣ ਦੇ ਵਿੱਚ ਵੀ ਸਰਕਾਰਾਂ ਤੋਂ ਅਦਾਰ ਆਲ ਕਰਨੀਆਂ ਨੇ, ਤੇ ਮੈਂ ਸਰਕਾਰਾਂ ਨੂੰ ਵੀ ਰਿਕੁਐਸਟ ਕਰਦਾ ਵੀ ਇਹਨਾਂ ਦਾ ਮਾਂ ਪਿਓ ਨੂੰ ਇੱਕ ਇਨਸਾਫ ਦਿੱਤਾ ਜਾਵੇ। ਅੱਜ ਉਹਨਾਂ ਦੇ ਪਿਓ ਫਾਦਰ ਔਰ ਮੰਮਾ ਨੇ ਵੀ ਆਉਣਾ ਸੀ, ਪਰ ਅੱਜ ਐਤਵਾਰ ਹੋਣ ਦੇ ਕਰਕੇ ਉੱਥੇ ਨਹੀਂ ਪਹੁੰਚ ਪਾਏ। ਮੈਂ ਸਭ ਸੰਗਤ ਨੂੰ ਇਹੀ ਕਰਦਾ ਕਿ thank you so
Live Punjabi TV ਨੂੰ IPTV ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ 24 ਘੰਟੇ ਵੇਖ ਸਕਦੇ ਹੋ।